ਬਾਬੇ ਨਾਨਕ ਦਾ ਨਾਮ ਲੈ ਕੇ ਤੇ ਵਾਹਿਗੁਰੂ ਮੈਨੂੰ ਜਲਦੀ ਜਲਦੀ ਚਲਾਉਣੀ ਆ ਜੇ ਗੱਡੀ, ਤੇ ਫਿਰ ਆਪਾਂ ਇਹ ਚਲਾਇਆ ਕਰੀਏ।
ਲਓ ਵੀ ਦੋਸਤੋ, ਅੱਜ ਪਹਿਲੀ ਵਾਰੀ ਪਵਨ ਖੇਤ ਆਫ ਰੋਡਿੰਗ ਕਰਨ ਆਈ ਹੈ। ਖੇਤ ਦੇ ਵਿੱਚ ਲੱਗਿਆ ਕਿਰਾਇਆ ਕਰੂਆ ਆਪਣੇ, ਤੇ ਸਿਹਤ ਨਹੀਂ ਠੀਕ ਸੀ ਆਪਣੀ, ਪਿਛਲੇ 2-3 ਮਹੀਨੇ ਹੋ ਗਏ ਆ। ਤੇ hilux ਵੀ ਘਰੇ ਲਿਆ ਕੇ ਨਵਾਂ ਤੇ ਖੜਾ ਹੋਇਆ ਸੀਗਾ, ਤੇ ਅੱਜ ਕੱਢਿਆ ਥੋੜਾ ਜਿਹਾ ਇਹਨੂੰ ਤੇ ਬਾਹਰ। ਮੈਂ ਕਿਹਾ ਚੱਲ ਆਫ ਰੋਡ ਕਰਦੇ ਆ ਖੇਤ ਦੇ ਵਿੱਚ।
ਗਏ ਤਾਂ ਉਧਰ ਨੂੰ ਸੀ, ਚਲਾਉਣ ਤਾਂ ਉਧਰੋਂ ਲੱਗੀ ਸੀ, ਉਹ ਇੱਧਰ ਨੂੰ ਗਈ।
ਤਾਂ ਮੋੜ ਲਾ।
ਪਾਪਾ, ਪਿੱਛੇ ਮਿੱਟੀ ਉੱਤੀ ਜਾਂਦੀ ਹੈ, ਪੂਰੀ ਪੂਰੀ ਮਿੱਟੀ ਪੂਰੀ।
ਇੱਕ ਵਾਰੀ ਡਰ ਜਾ ਲੱਗਦਾ, ਉਵੇਂ ਤਾਂ ਆਪਾਂ ਕੈਂਪਰ ਤਾਂ ਮਾੜਾ ਮੋਟਾ ਤੇ ਟਰੈਕਟਰ ਟਰੂਕਟਰ ਤਾਂ ਚਲਾ ਹੀ ਲੈਂਦੇ ਆ। ਤੇ
ਦੋਸਤੋ, ਅੱਜ ਮਾੜਾ ਜਿਹਾ ਠੀਕ ਹੋਏ ਸੀਗੇ, ਪਿਛਲੇ 3 ਮਹੀਨਿਆਂ ਤੋਂ ਥੋੜਾ ਜਿਹੀ ਸਿਹਤ ਨਹੀਂ ਠੀਕ ਸੀ। ਮੈਂ ਕਿਹਾ ਚੱਲ ਅੱਜ ਆਪਾਂ hilux ਦੀ ਟਰਾਈ ਲੈ ਕੇ ਆਉਣੇ, ਆਫ ਰੋਡ ਕਰਦੇ ਆਂ।
ਕਿਰਾਇਆ ਕਰੂਆ ਆਪਣੇ ਲੱਗ ਗਿਆ ਖੇਤ ਦੇ ਵਿੱਚ,
ਹਾਂ।
ਫੇਰ ਲੱਗ ਜਾਣਾ ਝੋਨਾ, ਤੇ ਝੋਨੇ 'ਚ ਤਾਂ ਨਹੀਂ ਬਈ ਆਪਾਂ ਲਬੇੜਨੀ।
ਪਾਪਾ, ਮੰਮਾ, ਮੰਮਾ,
ਮਸਾਂ ਗੱਡੀ ਜੁੜੀ ਆ, ਇੰਨਾ ਤਾਂ ਨਹੀਂ ਹੌਸਲਾ ਆਪਣੇ 'ਚ ਹੈਗਾ।
ਮੰਮਾ, ਅੱਛਾ ਤੇ ਗੋਲ ਗੋਲ ਘੁਮਾਈ, ਗੋਲ ਗੋਲ ਪੂਰਾ।
ਤੇ ਜੈਸ਼ ਕਹਿੰਦਾ ਗੋਲ ਗੋਲ ਘੁਮਾਓ, ਤੇ ਜੈਸ਼ ਨੂੰ ਵੀ ਆਪਾਂ ਹਾਂ
ਜੈਸ ਨੂੰ ਵੀ ਬੈਲਟਾਂ ਬੁਲਟਾਂ ਲਾਤੀਆਂ ਸੀ, ਕਿਉਂਕਿ ਪਹਿਲੀ ਵਾਰੀ ਪਵਨ ਨੂੰ ਆਟੋਮੈਟਿਕ ਗੱਡੀ ਦਿੱਤੀ ਆਪਾਂ। ਮੈਂ ਕਿਹਾ ਇਹਨਾਂ ਦਾ ਬ੍ਰੇਕ ਮਾਰ ਕੇ ਸਾਡੇ ਦੰਦ ਹੀ ਬਾਹਰ ਕੱਢ ਦੇ।
ਸਹੀ ਹੈ। ਹਾਂ, ਥੋੜਾ ਜਿਹਾ ਸਟੀਅਰਿੰਗ ਸਟੂਰਿੰਗ ਦਾ ਹੀ ਹੁੰਦਾ ਇਹਦਾ ਤੇ ਚੱਕਰ ਨਾ।
ਸਟੀਅਰਿੰਗ ਤਾਂ ਵੈਸੇ hilux ਤਾਂ ਬਹੁਤ ਹੀ ਜ਼ਿਆਦਾ ਹਾਰਡ ਆ, ਜਿਵੇਂ ਟਰੈਕਟਰ ਚਲਾਉਣੇ ਨਾ ਆਪਾਂ, ਸੇਮ ਉਹੀ ਆ।
ਹਾਂ, ਤਾਂ ਹੀ ਤਾਂ ਤੁਹਾਨੂੰ ਕਹਿਣੀ ਪਈ ਆ।
ਜਿਵੇਂ ਹੁਣ scrpio n ਹੋ ਗਈ ਜਾਂ ਕੋਈ ਹੋਰ ਗੱਡੀਆਂ ਟੋਇਟਾ ਦੀਆਂ, ਮਤਲਬ ਕਿ ਇਲੈਕਟ੍ਰਿਕ ਸਟੀਅਰਿੰਗ ਨਹੀਂ ਆਇਆ ਇਹਨਾਂ 'ਚ। ਉਹ ਜਿਵੇਂ ਥਾਰ ਵਗੈਰਾ ਚਲਾਉਣੀ ਜਾਂ
ਜਿਵੇਂ ਹੁਣ ਆਪਾਂ ਮਹਿੰਦਰਾ ਦੀ ਉਹ ਆਪਣਾ ਬਲੈਰੋ ਕੈਂਪਰ ਚਲਾਉਂਦੇ ਸੀ, ਤੇ ਪਰ ਉਹਦਾ ਸੌਫਟ ਸੀ ਥੋੜਾ ਜਿਹਾ ਸਟੀਅਰਿੰਗ।
ਸੇਮ ਉਹੀ ਚੀਜ਼ ਆ। ਥੋੜਾ ਬਹੁਤ ਸੌਫਟ ਸੀ, ਇਹਦਾ ਬਹੁਤ ਹਾਰਡ ਆ। ਲਓ ਜੀ, ਫਾਈਨਲ ਅਸੀਂ ਸਹੀ ਸਲਾਮਤ ਘਰੇ ਪਹੁੰਚ ਗਏ ਤੇ ਛੋਟੀ ਜਿਹੀ ਆਫ ਮਤਲਬ ਕਿ ਰੋਡਿੰਗ ਕਰਕੇ ਆਏ ਸੀ ਖੇਤ ਦੇ ਵਿੱਚ ਹੀ।
ਹਾਂ,
ਫਿਰ ਕਿਤੇ ਨੂੰ ਆਪਾਂ ਵੱਡੇ ਟੂਰ ਤੇ ਲੈ ਕੇ ਜਾਵਾਂਗੇ ਲੇਹ ਲਦਾਖ, ਤੇ ਉੱਥੇ ਚਲਾ ਕੇ ਦੇਖਾਂਗੇ। ਤੇ
ਚਲੋ ਅੱਜ ਮੇਰਾ ਐਕਸਪੀਰੀਅੰਸ ਸਹੀ ਰਿਹਾ, ਠੀਕ, ਫਸਟ ਟਾਈਮ।
ਠੀਕ ਰਿਹਾ। ਤੇ ਇੱਧਰ ਦੋਸਤੋ, ਘਰੇ ਜਿਹੜਾ ਆਪਾਂ ਇੱਕ ਕਮਰਾ ਢਾਇਆ ਸੀਗਾ, ਤੇ ਕਮਰਾ ਕਾਹਦਾ ਢਾਇਆ ਕਿ ਢਾਉਣ ਤੇ ਤਾਂ ਪੈਸੇ ਲੱਗਦੇ ਨਹੀਂ ਸੀ, ਬਣਾਉਣ ਤੇ ਪੈਸੇ ਲੱਗਦੇ ਸੀ। ਹੁਣ ਢਾਇਆ ਆਪਾਂ ਇੱਕ ਕਮਰਾ ਤੇ 50,000 ਰੁਪਇਆ ਲੱਗ ਗਿਆ।
ਸਹੀ ਗੱਲ, ਢਾਉਣ ਤੇ।
ਢਾਉਣ ਤੇ 50,000 ਲੱਗ ਗਿਆ, ਤੁਸੀਂ ਹਿਸਾਬ ਲਾ ਲਓ।
ਇੱਕ ਤਾਂ ਜਿਹੜਾ ਕਿ ਆਪਾਂ ਨੂੰ ਆ ਗੇਟ ਵੱਡਾ ਕਰਾਉਣਾ ਪਿਆ ਸਪੈਸ਼ਲ ਇਹ ਗੱਡੀ ਵਾਸਤੇ।
ਹੁਣ ਆਪਾਂ ਟਰੈਕਟਰ ਟਰੂਟਰ ਇੱਧਰ ਦੀ ਲੈ ਆਇਆ ਕਰਾਂਗੇ ਜਾਂ hilux ਇੱਧਰ ਦੀ ਲੈ ਆਇਆ ਕਰਾਂਗੇ। ਉਹ ਗੇਟ ਥਾਣੀ ਥੋੜੀ ਜਿਹੀ ਔਖੀ ਆਉਂਦੀ ਆ।
ਹਾਂਜੀ, ਕਿਉਂਕਿ ਬਾਹਰੋਂ ਮੋੜਨੀ ਔਖੀ ਹੋ ਜਾਂਦੀ ਸੀਗੀ, ਤੇ ਹੁਣ ਆਪਾਂ ਆਹ ਗੇਟ ਜਿਹੜਾ ਕਿ ਇੱਧਰੋਂ ਵਧਾ ਲਿਆ, ਤੇ 15 ਦਿਨ ਹੋ ਗਏ ਆਪਣੇ ਮਿਸਤਰੀ ਲੱਗਿਆਂ ਨੂੰ।
ਤੇ ਇੰਨਾ ਇਹਨੂੰ ਇੰਨਾ ਵਧਾ ਲਿਆ ਇੱਧਰ।
ਹਾਂਜੀ, ਇੰਨਾ ਇੰਨਾ ਵੱਧ ਗਿਆ।
ਤੇ ਪਹਿਲਾਂ ਛੋਟਾ ਸੀਗਾ।
ਹਾਂਜੀ, ਤੇ ਇੱਧਰ ਜਿਹੜਾ ਕਿ
ਆਹ ਜਿਹੜਾ ਆਪਾਂ ਕਮਰਾ ਢਾਇਆ, ਇਹ ਤੇ ਸ਼ੈੱਡ ਸੀਗਾ ਆਪਣਾ 30 ਸਾਲ ਪੁਰਾਣਾ, ਉਹ ਢਾਹ ਕੇ ਤੇ ਫਰਸ਼ ਫੁਰਸ਼ ਲਾਇਆ।
ਕਮਰਾ।
ਇੱਕ ਆਹ ਕੰਧ ਜੀ ਪਲਸਤਰ ਕਰਾਈ ਹੈ, ਇੰਨੇ 'ਚ 50,000 ਰੁਪਇਆ ਲੱਗ ਗਿਆ।
ਕਮਰਾ ਸੀ। ਉਹ ਜਿਹੜਾ ਥੋੜਾ ਡੂੰਘਾ ਵੀ ਸੀਗਾ ਤੇ ਉੱਚਾ ਕਰਕੇ ਫਰਸ਼ ਵੀ ਫਿਰ ਲਾਇਆ ਤੇ ਆ ਵੀ ਸਾਰਾ ਪਲਸਤਰ ਕਰਾਇਆ, ਵਾੜ ਵੀ ਉੱਤੋਂ ਕਰਨੀ ਪਈ ਹਨਾ। ਤੇ ਕਹਿੰਦੇ ਹੁੰਦੇ ਆ ਨਾ, ਜਦ ਮਿਸਤਰੀ ਲਾ ਲਈਏ ਤਾਂ ਖੂੰਜਾਂ ਚੋਂ ਵੀ ਪੈਸੇ ਨਿਕਲ ਜਾਂਦੇ ਆ।
ਇੱਕ ਅਸੀਂ ਆ ਇਹਦੀ ਥੋੜੀ ਸਪੋਰਟ ਬਣਾਈ ਸਾਡੀ ਪਿਲਕਣ ਦੀ।
ਹਾਂਜੀ।
ਕਿਉਂਕਿ ਪਿਲਕਣ ਨਾਲ ਸਾਨੂੰ ਖਤਰਾ ਸੀਗਾ ਇਹਦਾ ਵੀ ਡਿੱਗ ਨਾ ਜਾਵੇ,
ਕਿਉਂਕਿ ਇਹਦਾ ਸੁੱਖ ਬਹੁਤ ਹੈ, ਇੱਥੇ ਛਾਂ ਬਹੁਤ ਹੁੰਦੀ ਆ। ਗਰਮੀਆਂ ਗਰਮੀਆਂ
ਤਾਂ ਕਰਕੇ ਇਹਦੀ ਆਪਾਂ ਸਪੋਰਟ ਜੀ ਬਣਾਤੀ, ਨਾਲੇ ਬਹਿਣਾ
ਬਹਿਣਾ ਵੀ ਵਧੀਆ। ਹੁਣ ਆਪਾਂ ਇੱਥੇ ਬਹਿ ਕੇ ਤਾਸ਼ ਤੂਸ਼ ਹੀ ਖੇਡ ਲਿਆ ਕਰੀਏ, ਜਿਵੇਂ ਬਾਹਰ ਬਣੀਆਂ ਹੁੰਦੀਆਂ ਨਾ, ਪੂਰਾ ਉਹ ਬਣ ਗਈ, ਥੜੀ ਬਣ ਗਈ।
ਤੇ ਇੱਕ ਅਸੀਂ ਪਸ਼ੂਆਂ ਦਾ ਥੋੜਾ ਬਹੁਤ ਫਰਸ਼ ਜਿਹਾ ਸਹੀ ਕਰਵਾਇਆ ਤੇ ਬਾਕੀ ਇੱਥੇ ਇੰਟਰਲੋਕ ਲਵਾਵਾਂਗੇ ਅਗਲੀਆਂ ਸਰਦੀਆਂ 'ਚ, ਜਦੋਂ ਸਰਦੀਆਂ ਜਿਹੀਆਂ ਆ ਗਈਆਂ
ਹਾਂਜੀ, ਫਿਰ ਉਦੋਂ ਸਾਰੀ ਮਤਲਬ ਕਿ ਇੱਧਰਲੇ ਵਿਹੜੇ ਦੀ ਸਾਰੀ ਵਧੀਆ ਹੋ ਜਾਊਗਾ।
ਤੇ ਜਿਹੜੇ ਆ ਸ਼ੈੱਡ ਵਗੈਰਾ ਇਹ ਵੀ ਆਪਾਂ ਢਾਹ ਕੇ ਦੁਬਾਰਾ ਤੋਂ ਪਾਉਣੇ ਆ, ਪਰ ਰੁੱਕ ਕੇ ਪਾਵਾਂਗੇ, ਹੁਣ ਗਰਮੀ ਬਹੁਤ ਜ਼ਿਆਦਾ ਹੈ।
ਹਾਂਜੀ, ਹੁਣ ਜਿਹੜੇ ਉੱਧਰ ਲੱਗ ਗਈ ਆ ਫਰਸ਼, ਤੇ ਇੱਕ ਦਿਨ ਫਿਰ ਕਰਾਂਗੇ ਸਫਾਈ ਸਾਰੇ ਵਿਹੜੇ ਦੀ।
ਤੇ ਹੋਰ
ਤੇ ਜਿਹੜੇ ਸਾਰੇ ਆਪਣੇ ਆਹ ਵਾਲੇ ਸੰਦ ਵਲੇਵੇਂ ਆ, ਤਵੀਆਂ ਤੁਵੀਆਂ, ਹਲ, ਉਹ ਬਿਜਾਈ ਵਾਲੀ ਮਸ਼ੀਨ ਹੋ ਗਈ, ਸਾਰੇ ਇੱਧਰ ਆਪਾਂ ਲਾ ਦਾਂਗੇ ਉੱਚੇ ਥਾਂ ਤੇ, ਇੱਕ ਸਾਈਡ ਸਾਰੇ ਹੋ ਜਾਣਗੇ ਤੇ ਵਿਹੜਾ ਆਪਣਾ ਵਧੀਆ ਖੁੱਲਾ ਹੋ ਜਾਊਗਾ।
ਸਹੀ ਹੈ। ਬਾਕੀ ਦੋਸਤੋ ਵੀਡੀਓ ਵਗੈਰਾ ਆਪਣੀਆਂ ਜਮਾਂ ਹੀ ਬੰਦ ਹੋ ਗਈਆਂ ਸੀ ਇੱਕ ਹਿਸਾਬ ਦੀਆਂ, 12 ਮਾਰਚ ਤੋਂ ਲੈ ਕੇ ਤੇ ਹੁਣ ਤੱਕ, ਮਤਲਬ ਕਿ 10 ਦਿਨ ਪਹਿਲਾਂ ਤੱਕ ਪ੍ਰੋਬਲਮ ਸੀਗੀ, ਗਲੇ ਦੇ ਵਿੱਚ ਇਨਫੈਕਸ਼ਨ ਹੋ ਗਿਆ ਸੀ ਜਿਵੇਂ ਆਮ ਹੁੰਦਾ। ਪਰ ਬਠਿੰਡੇ ਦੀ ਇੱਕ ਡਾਕਟਰ ਸੀਗੀ, ਆਪਾਂ ਨਾਮ ਤਾਂ ਨਹੀਂ ਲੈਣਾ, ਉਹਨਾਂ ਨੇ ਇੰਨਾ ਜ਼ਿਆਦਾ ਡਰਾਤਾ ਸੀ ਵੀ ਮੇਰਾ ਕਿੰਨਾ ਵਜ਼ਨ ਘਟ ਗਿਆ, 10 ਕਿਲੋ ਵਜ਼ਨ ਘਟ ਗਿਆ, ਵੀ ਤੁਹਾਡੇ ਗਲੇ 'ਚ ਪਤਾ ਨਹੀਂ ਕੀ ਬਣ ਗਿਆ, ਮਤਲਬ ਕਿ ਬਹੁਤ ਡਰਾਇਆ।
10 ਕਿੱਲੋ।
ਤੇ ਅਸੀਂ ਹੁਣ ਕੋਈ ਸਾਰੇ ਡਾਕਟਰਾਂ ਨੂੰ ਚੈੱਕ ਕਰਾਇਆ, ਡਾਕਟਰ ਕਹਿੰਦੇ ਕੁਛ ਨਹੀਂ ਗਾ, ਵਹਿਮ 'ਚ ਪਾਤਾ ਡਾਕਟਰ ਨੇ ਤੁਹਾਨੂੰ, ਵੀ ਉਹ ਕਹਿੰਦੇ ਸੀ ਆਪਰੇਸ਼ਨ ਕਰਾ ਲਓ, ਆਪਰੇਸ਼ਨ ਤੋਂ ਬਿਨਾਂ ਤੁਹਾਡਾ ਗਲਾ ਨਹੀਂ ਠੀਕ ਹੋ ਸਕਦਾ।
ਹਾਂਜੀ,
ਤੇ ਇੰਨਾ ਡਰ ਗਿਆ ਸੀ ਮੈਂ, ਡਰ ਡਰ ਕੇ ਮਤਲਬ ਕਿ ਹੁਣ ਤੱਕ ਟਾਈਮ ਪਾਸ ਕੀਤਾ, ਪਰ ਪਰਮਾਤਮਾ ਦੀ ਕਿਰਪਾ ਨਾਲ।
ਪਰ ਜਿਹੜਾ ਡਰ ਇੱਕ ਡਾਕਟਰ ਨੇ ਪਾਇਆ ਸੀ ਤੇ ਆਪਾਂ ਤਾਂ ਕੋਈ 10 ਡਾਕਟਰਾਂ ਨੂੰ ਵਿਖਾ ਲਿਆ, ਤੇ ਪਰ ਇੱਕ ਜਣਾ ਹੀ ਡਰ ਪਾ ਦੇਣਾ ਤੇ ਮਨ ਦੇ ਵਿੱਚ ਡਰ ਜਾ ਹੋ ਜਾਂਦਾ।
ਦੋਸਤੋ ਕਈ ਡਾਕਟਰ ਹੁੰਦੇ ਆ ਰੱਬ ਦਾ ਰੂਪ ਹੁੰਦੇ ਆ, ਵੀ ਜਿਹੜੇ ਬਿਮਾਰ ਪੇਸ਼ੈਂਟ ਨੂੰ ਵੀ ਹੌਸਲਾ ਦੇ ਕੇ ਤੇ ਉਹਨੂੰ ਠੀਕ ਕਰ ਦਿੰਦੇ ਆ। ਤੇ ਪਰ ਕਈ ਜਿਹੜੇ ਡਾਕਟਰ ਹੁੰਦੇ ਲਾਲਚੀ, ਤੇ ਉਹਨਾਂ ਨੇ ਮਤਲਬ ਕਿ ਆਪਦਾ ਪੈਸਾ ਬਟੋਰਨ ਖਾਤਰ ਮਰੀਜ਼ ਨੂੰ ਡਰਾਉਣਾ ਹੁੰਦਾ ਵੀ ਮਰੀਜ਼ ਟਰੈਪ 'ਚ ਫਸੇ ਤੇ ਅਸੀਂ ਉਹਨੂੰ ਲੁੱਟੀਏ ਚੰਗੀ ਤਰ੍ਹਾਂ।
ਹਾਂਜੀ,
ਤੇ ਅੱਜ ਕੱਲ੍ਹ ਤਾਂ
ਪਰ ਆਪਾਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਕਿਸੇ ਨੂੰ ਵੀ ਡਾਕਟਰਾਂ ਦੀ ਜ਼ਰੂਰਤ ਨਾ ਪਵੇ, ਸਭ ਦੇ ਘਰਾਂ 'ਚ।
ਚੱਲ ਪਵੇ, 80% ਡਾਕਟਰ ਠੀਕ ਵੀ ਆ, ਪਰ ਕੁਛ 20% ਲਾਲਚੀ ਡਾਕਟਰ ਹੈਗੇ ਜਿਹੜੇ ਕਿਸੇ ਦੀ ਕੋਈ ਮਜਬੂਰੀ ਨਹੀਂ ਸਮਝਦੇ।
ਹਾਂਜੀ ਹਾਂਜੀ।
ਤੇ ਹੁਣ ਤੋਂ ਦੋਸਤੋ ਆਪਾਂ ਵੀਡੀਓ ਬਣਾਇਆ ਕਰਾਂਗੇ ਤੇ ਹੌਲੀ ਹੌਲੀ ਆਪਾਂ ਆਪਦੀ ਸਿਹਤ 'ਚ ਵੀ ਸੁਧਾਰ ਕਰਾਂਗੇ। ਤੇ 10 ਕਿਲੋ ਵਜ਼ਨ ਘਟ ਗਿਆ ਸੀਗਾ ਆਪਣਾ, 82 ਕਿਲੋ ਵਜ਼ਨ ਸੀਗਾ ਤੇ ਹੁਣ ਕਿੰਨਾ ਸੀਗਾ ਉਦੋਂ? 69?
ਹਾਂਜੀ, 69 ਤੋਂ ਥੋੜਾ ਜਿਹਾ ਉੱਤੇ ਸੀ ਬਸ।
69, 70 ਕਿਲੋ ਵਜਨ ਮਤਲਬ ਕਿ ਰਹਿ ਗਿਆ, ਇੰਨਾ ਵਜਨ ਘਟਿਆ। ਤੇ ਬਾਕੀ ਦੋਸਤੋ, ਤੁਹਾਡਾ ਸਾਥ ਦੀ ਜ਼ਰੂਰਤ ਆ ਤੇ ਵੀਡੀਓ ਵਗੈਰਾ ਫਿਰ ਆਪਾਂ ਬਣਾਉਣ ਸਟਾਰਟ ਕਰਤੀਆਂ। ਤੇ ਧੰਨਵਾਦ ਦੋਸਤੋ ਤੁਹਾਡਾ।